ਅੱਜ ਮੇਰੇ ਪਿੰਡ ਨੂੰ, ਪਿੰਡ ਕਰੀਮਨਗਰ ਨੂੰ ਇੱਕ ਅਪੀਲ ਮੇਰੀ ਕਿ ਸਾਡੇ ਪੰਜਾਬ ਦੇ ਸੀਐਮ ਸ੍ਰੀ ਭਗਵੰਤ ਸਿੰਘ ਮਾਨ ਨੇ ਜੋ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਆਪਾਂ ਵੀ ਉਸ ਦਾ ਹਿੱਸਾ ਬਣੀਏ, ਕਿਉਂਕਿ ਨਸ਼ੇ ਨੂੰ ਰੋਕਣ ਦੇ ਲਈ ਅਗਰ ਕੋਈ ਸਰਕਾਰ ਇਹ ਕੰਮ ਕਰਦੀ ਆ ਤੇ ਉਹ ਬਿਲਕੁਲ ਚੰਗਾ ਕੰਮ ਕਰਦੀ ਆ। ਔਰ ਸਾਨੂੰ ਤੇ ਹੁਣ ਤੱਕ ਇੱਕੋ ਹੀ ਕੰਮ ਚੰਗਾ ਲੱਗਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ। ਸਾਡੇ ਨਾਲ ਲੱਗਦੇ, ਪੰਜਾਬ ਦੇ ਨਾਲ ਲੱਗਦਾ ਹਿੱਸਾ ਹਰਿਆਣੇ ਦਾ, ਹਰਿਆਣੇ ਦੇ ਵਿੱਚ ਖਰਕਾਂ ਪਿੰਡ ਕਹਿੰਦੇ ਬੜਾ ਮਸ਼ਹੂਰ ਸੀ ਪਹਿਲਾਂ ਵੀ ਉੱਥੇ ਨਸ਼ਾ ਤਸਕਰੀ ਹੁੰਦੀ ਆ, ਪਰ ਕਿਆ ਅੱਜ ਕੁਛ ਹੱਦ ਤੱਕ ਉਹ ਕੰਟਰੋਲ ਕਰ ਲਿਆ ਉਹ ਲੋਕਾਂ ਨੇ, ਆਪ ਕਰ ਲਿਆ। ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਆਪਣੇ ਪਿੰਡ ਨੂੰ, ਆਪਣੀ ਨੌਜਵਾਨੀ ਨੂੰ, ਆਪਣੇ ਯੂਥ ਨੂੰ ਨਸ਼ੇ ਤੋਂ ਕਿਵੇਂ ਬਚਾਈਏ। ਸੀਐਮ ਸਾਹਿਬ ਨੇ ਇੱਕ WhatsApp number ਵੀ ਜਾਰੀ ਕੀਤਾ ਜੋ ਸਭ ਕੋਲ ਆ। ਔਰ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਚੌਂਕ, ਕਿਸੇ ਵੀ ਮੁਹੱਲੇ ਜਾਂ ਕਿਸੇ ਵੀ ਮਾਰਕੀਟ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਬੰਦੇ ਨਸ਼ਾ ਵੇਚ ਰਹੇ ਨੇ ਜਾਂ ਨਸ਼ਾ ਪੀ ਰਹੇ ਨੇ ਜਾਂ ਚਿੱਟਾ ਲਾ ਰਹੇ ਨੇ, ਉਹਨਾਂ ਦੀ ਇੱਕ ਵੀਡੀਓ ਬਣਾ ਲਓ। ਵੀਡੀਓ ਬਣਾ ਕੇ ਮੈਨੂੰ ਪਰਸਨਲ ਨੰਬਰ ਤੇ ਭੇਜ ਦਿਓ ਔਰ ਜਿਹੜਾ ਬੰਦਾ ਉਸ ਬੰਦਿਆਂ ਦੀ ਵੀਡੀਓ ਬਣਾ ਕੇ ਭੇਜੇਗਾ, ਉਸ ਨੂੰ 1000 ਰੁਪਈਆ ਮੈਂ ਨਾਲ ਦੀ ਨਾਲ ਹੀ ਦਵਾਂਗਾ। ਔਰ ਜਿਹੜਾ ਬੰਦਾ ਉਸ ਵੀਡੀਓ ਦੇ ਵਿੱਚ ਪੀਂਦਾ ਦਿਖ ਗਿਆ ਜਾਂ ਵੇਚਦਾ ਦਿਖ ਗਿਆ, ਉਹਦੀ ਕੰਪਲੇਂਟ ਫਿਰ ਅਸੀਂ ਉੱਪਰ ਤੱਕ, ਉਹ ਸ਼ਾਇਦ ਆਪ ਜੀ ਨੂੰ ਪਤਾ ਹੀ ਆ, ਪੁਲਿਸ ਪ੍ਰਸ਼ਾਸਨ ਫਿਰ ਮਿੰਟ 'ਚ ਲੈ ਜਾਏਗੀ ਚੱਕ ਕੇ। ਫਿਰ ਉਹ ਪੀਣ ਵਾਲੇ ਨੂੰ ਪੁੱਛਾਂਗੇ ਉਹ ਲੈ ਕੇ ਕਿੱਥੋਂ ਆਇਆ ਆ। ਪੀਣ ਵਾਲਾ ਹੋਵੇ, ਭਾਵੇਂ ਮੇਰਾ ਸਪੋਰਟਰ ਹੋਵੇ ਜਾਂ ਉਹਨੇ ਮੈਨੂੰ ਵੋਟ ਦਿੱਤੀ ਹੋਵੇ ਜਾਂ ਮੇਰੇ ਪਿੱਛੇ ਉੱਤੇ ਪਰਚੇ ਹੋ ਗਏ ਹੋਣ ਜਾਂ ਮੇਰੇ ਘਰ ਦਾ ਮੈਂਬਰ ਕਿਉਂ ਨਾ ਹੋਵੇ, ਆਪ ਜੀ ਨੇ ਸਿਰਫ ਇੱਕ ਵੀਡੀਓ ਬਣਾਉਣੀ ਆ। ਇਹ ਨਹੀਂ ਸੋਚਣਾ ਕਿ ਉਹ ਮੇਰਾ ਭਤੀਜਾ ਆ ਜਾਂ ਮੇਰਾ ਭਰਾ ਆ ਜਾਂ ਮੇਰੇ ਏਰੀਏ ਦਾ ਆ। ਉਹਦੀ ਵੀਡੀਓ ਬਣਾ ਕੇ ਤੁਸੀਂ ਮੈਨੂੰ WhatsApp ਕਰੋ, 1000 ਰੁਪਈਆ ਉਸੇ ਟਾਈਮ ਲਓ। ਔਰ ਉਹਨੂੰ ਥਾਣੇ ਦੇ ਵਿੱਚੋਂ ਜੇ ਕੋਈ ਛੁਡਾ ਗਿਆ ਜਾਂ ਕੋਈ ਇਹ ਸੋਚ ਕੇ ਵੇਚ ਰਿਹਾ ਹੋਵੇ ਕਿ ਵੀ ਮੇਰੀ ਕਿਸੇ ਵੱਡੇ ਐਮਐਲਏ ਨਾਲ ਜਾਂ ਮੰਤਰੀ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਸੈਟਿੰਗ ਆ ਜਾਂ ਮੈਂ ਪੁਲਿਸ ਨੂੰ ਹਫਤਾ ਦਿੰਦਾ ਜਾਂ ਕੁਛ ਇੱਦਾਂ ਦੇ ਲੋਕ ਹੁੰਦੇ ਨੇ, ਆਪਣੀ ਹਵਾਬਾਜ਼ੀ 'ਚ ਆਉਂਦੇ ਨੇ। ਦੇਖੋ, ਪੁਲਿਸ ਪ੍ਰਸ਼ਾਸਨ ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦਾ ਨਸ਼ਾ ਵੇਚਣ ਦਾ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਆਪਣੇ ਪਿੰਡ ਨੂੰ ਬਚਾਉਣ ਦੇ ਲਈ, ਆਪਣੇ ਯੂਥ ਨੂੰ ਬਚਾਉਣ ਦੇ ਲਈ, ਔਰ ਇਹ ਵੀਡੀਓ ਅੱਜ ਤੋਂ, ਅੱਜ ਆਪਾਂ ਇਹ ਪਾ ਰਹੇ ਹਾਂ, ਅੱਜ 1 ਤਰੀਕ ਆ, ਇਹ ਅੱਜ ਆਪਾਂ ਪਾ ਰਹੇ ਹਾਂ, ਅੱਜ ਤੋਂ ਬਾਅਦ ਦੀ ਵੀਡੀਓ ਹੋਣੀ ਚਾਹੀਦੀ ਹੈ, ਨਾ ਕਿ ਪੁਰਾਣੀਆਂ ਵੀਡੀਓ। ਪਿਛਲੀਆਂ ਜੋ ਵੀਡੀਓ ਹੋ ਗਈਆਂ, ਜੋ ਪੀ ਗਏ, ਕਰ ਗਏ, ਛੱਡ ਦਿਓ, ਕਿਉਂਕਿ ਪਿਛਲੇ ਔਗਣ ਬਖਸ਼ ਲਿਓ, ਆਗੇ ਮਾਰਗ ਦੀਜਿਓ। ਪਿਛਲਿਆਂ ਨੂੰ ਛੱਡ ਦਿਓ, ਆਪਾਂ ਅੱਗੇ ਦੇਖਣਾ ਹੈ। ਅਗਲਾ ਅੱਜ ਤੋਂ ਬਾਅਦ ਅਗਰ ਕੋਈ ਤੁਹਾਨੂੰ ਪੀਂਦਾ ਦਿਖਦਾ ਹੈ, ਉਹਦੀ ਵੀਡੀਓ ਮੈਨੂੰ ਮੈਂਸ਼ਨ ਕਰ ਦਿਓ ਔਰ ਜਿਹੜਾ ਬੰਦਾ ਮੈਨੂੰ ਵੀਡੀਓ ਭੇਜੇਗਾ, ਉਹਨੂੰ 1000 ਰੁਪਈਆ ਮੈਂ ਉਸੇ ਟਾਈਮ ਦਾਂਗਾ। ਬੇਸ਼ੱਕ ਉਹਨੂੰ ਅਕਾਊਂਟ 'ਚ ਪਾਵਾਂ, ਲਾਈਵ ਦਿਖਾ ਕੇ ਪਾਵਾਂ। ਅਗਰ ਉਹ 'ਤੇ ਕੋਈ ਬੰਦਾ ਕਾਰਵਾਈ ਕਰੇਗਾ ਤਾਂ ਉਹਦੀ ਜ਼ਿੰਮੇਵਾਰੀ ਮੇਰੀ ਆ, ਜਿਹੜਾ ਬੰਦਾ ਵੀਡੀਓ ਪਾਏਗਾ। ਕੋਈ ਪੀਂਦਾ ਆ ਜਾਂ ਕੋਈ ਲੈਂਦਾ ਆ ਜਾਂ ਕਿਸੇ ਦਾ ਮੋਟਰਸਾਈਕਲ ਆ, ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ, ਉਹਦੀ ਜ਼ਮਾਨਤ ਵੀ ਮੈਂ ਕਰਵਾਵਾਂਗਾ ਜਿਹੜਾ ਬੰਦਾ ਪੀ ਰਿਹਾ ਆ, ਪਰ ਕਰਾਵਾਂਗੇ 3 ਤੋਂ 4 ਮਹੀਨੇ ਬਾਅਦ। ਜ਼ਮਾਨਤ ਕਰਾਉਣ ਤੱਕ ਦੀ ਜ਼ਿੰਮੇਵਾਰੀ ਮੇਰੀ ਹੋਏਗੀ। 3 ਮਹੀਨੇ ਅੰਦਰ ਰਹੇਗਾ, ਉਹਦਾ ਦਿਮਾਗ ਸੈੱਟ ਹੋ ਜਾਏਗਾ, ਉਹ ਨਸ਼ਾ ਵੀ ਸੈੱਟ ਉਹ ਛੱਡ ਜਾਏਗਾ। ਤੇ ਜਿਹੜੇ ਵੇਚਣ ਵਾਲੇ ਨੇ, ਫਿਰ ਉਹਨਾਂ ਦੇ ਜ਼ਰੀਏ ਆਪਾਂ ਫੜ ਸਕਦੇ ਹਾਂ। ਔਰ ਇਹ ਸੋਚ ਕੇ ਵੇਚਣ ਕਿ ਅੰਦਰ ਵੀ ਜਾਣਾ ਪੈ ਸਕਦਾ ਆ, ਔਰ ਇਹ ਨਾ ਸੋਚਣ ਕਿ ਅਸੀਂ ਥਾਣੇ ਦੇ ਵਿੱਚੋਂ ਸੈਟਿੰਗ ਕਰਕੇ ਬਾਹਰ ਨਿਕਲ ਆਵਾਂਗੇ, ਉਹ ਭੁੱਲ ਜਾਣ। ਔਰ ਮੈਂ ਆਪਣੇ ਯੂਥ ਨੂੰ ਬੇਨਤੀ ਕਰਦਾ ਕਿ ਮੇਰਾ ਇਸ ਕੰਮ ਦੇ ਵਿੱਚ ਸਾਥ ਜ਼ਰੂਰ ਦਿਓ ਔਰ ਇਸ ਵੀਡੀਓ ਨੂੰ, ਮੈਂ ਕਦੇ ਕਹਿੰਦਾ ਨਹੀਂ ਸ਼ੇਅਰ ਕਰੋ, ਪਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਜ਼ਰੂਰ ਇੱਥੇ ਕਮੈਂਟ ਦੇ ਕੇ ਮੈਨੂੰ ਦੱਸਿਓ ਕਿ ਆਪਾਂ ਇਹ ਕੰਮ ਕਰੀਏ ਜਾਂ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।